ਕੀ ਕਿਆ ਗੱਡੀ ਵਾਲੇ ਦਾ ਬਚਾ ਕਿਵੇਂ ਹੋਇਆ ਦੱਸ ਦਈਏ ਕਿ ਆ ਜੋ ਗੱਡੀ ਫੁੱਟਬਾਸ ਦੇ ਉੱਤੇ ਚੜੀ ਆ ਔਰ ਇਹ ਗੱਡੀ ਜਿਹੜੀ ਆ ਇਸ ਦਾ ਬਚਾ ਕਿਵੇਂ ਹੋਇਆ ਸਿਆਣਪ ਕੰਮ ਆ ਗਈ ਔਰ ਜਿਸ ਸਿਆਣਪ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਵੀਡੀਓ ਤੁਸੀਂ ਵਾਇਰਲ ਹੁੰਦੀਆਂ ਵੇਖਦੇ ਹੋ ਜਿਸ ਦੇ ਵਿੱਚ ਬਹੁਤ ਵੱਡੇ ਵੱਡੇ ਹਾਸੇ ਹੋ ਰਿਹਾ ਤਾਂ ਬਹੁਤ ਜ਼ਿਆਦਾ ਸਮਝਾਉਣ ਵਾਸਤੇ ਵੀ ਕਈ ਵੀਡੀਓ ਵਾਇਰਲ ਹੁੰਦੀਆਂ ਨੇ ਲੇਕਿਨ ਬਹੁਤ ਸਾਰੇ ਲੋਕ ਵੀਡੀਓ ਵੇਖਦੇ ਜ਼ਰੂਰ ਆ ਲੇਕਿਨ ਪਰਵਾਹ ਨਹੀਂ ਕਰਦੇ ਆ ਭਰਾ ਕਹਿੰਦਾ ਕਿ ਮੈਂ ਸਿਰਫ 15 ਮਿੰਟ ਪਹਿਲਾਂ ਹੀ ਇੱਕ ਵੀਡੀਓ ਵੇਖੀ ਸੀ ਜਿਸ ਦੇ ਵਿੱਚ ਗੱਡੀ ਦੀ ਸਪੀਡ ਜ਼ਿਆਦਾ ਸੀ ਔਰ ਗੱਡੀ 5-7 ਬਾਜੀਆਂ ਖਾ ਗਈ ਸੀ ਤਾਂ ਜਦੋਂ ਕਹਿੰਦਾ ਮੈਂ ਫਿਰ ਚੱਲਿਆ ਤਾਂ ਮੈਂ ਕਿਹਾ ਨਹੀਂ ਯਾਰ ਸਲੋ ਜਾਣਾ ਚਾਹੀਦਾ ਕੋਈ ਗੱਲ ਨਹੀਂ ਸਮਾਂ ਲੱਗ ਸਕਦਾ ਜੇ ਥੋੜੀ ਦੇਰ ਅੱਗੇ ਜਾ ਕੇ ਅਸੀਂ ਪਹੁੰਚਦੇ ਆ ਤਾਂ ਕਿਤੇ ਜਾਮ ਲੱਗਾ ਇਹ ਤਾਂ ਵੈਸੇ ਵੀ ਬ੍ਰੇਕਾਂ ਲੱਗਦੀਆਂ ਹੀ ਆ ਸਮਾਂ ਤਾਂ ਵੱਜਦਾ ਹੀ ਆ ਲੇਕਿਨ ਕਹਿੰਦਾ ਵਾ ਸਲੋ ਸੀ ਅਚਨ ਚੇਤ ਕਹਿੰਦਾ ਮੇਰੇ ਗੱਡੀ ਦੇ ਟਾਇਰ ਦੇ ਵਿੱਚ ਨੱਠ ਜੀ ਕੋਈ ਵੱਜਾ ਨੱਟ ਵਿੱਚ ਹੀ ਦਿਖਾਈ ਦੇ ਰਿਹਾ ਨੱਟ ਵੱਜਾ ਤੇ ਗੱਡੀ ਦਾ ਟਾਇਰ ਪਾੜ ਗਿਆ ਕਹਿੰਦਾ ਟਾਇਰ ਪਾਟਣ ਨਾਲ ਅਗਰ ਸਪੀਡ ਜ਼ਿਆਦਾ ਹੋਵੇ ਤਾ ਕਹਿੰਦਾ ਨੁਕਸਾਨ ਬਹੁਤ ਵੱਡਾ ਹੋਣਾ। ਸਿਰਫ ਉਸਨੇ ਉਸ ਵੀਡੀਓ ਵੇਖੀ ਦਾ ਇਹ ਫਾਇਦਾ ਲਿਆ ਕਿ ਉਸ ਤੋਂ ਸਿੱਖਿਆ ਕਿ ਜੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਜਿਵੇਂ ਟਾਇਰ ਫਟਿਆ ਔਰ ਲਗਭਗ 4G ਵਿੱਚ ਸੀ। 4 ਭਰਾ ਵਿੱਚ ਬੈਠੇ ਹੋਏ ਸੀ ਪਰਿਵਾਰਕ ਮੈਂਬਰ ਸੀਗੇ ਚਾਚੇ ਭਤੀਜੇ ਔਰ ਬਚਾਅ ਵੇਖੋ ਕਿਵੇਂ ਹੋਇਆ ਔਰ ਇਹ ਤਸਵੀਰਾਂ ਤਿੰਨ ਕੁ ਦਿਨ ਪਹਿਲਾਂ ਦੀਆਂ ਨੇ। ਇਹ ਦੱਸਦਾ ਇਹ ਕਿ ਤਿੰਨ ਚਾਰ ਦਿਨ ਪਹਿਲਾਂ ਦੀਆਂ ਤਸਵੀਰਾਂ ਨੇ ਇਹ ਗੱਡੀ ਪਠਾਨਕੋਟ ਤੋਂ ਆ ਰਹੀ ਸੀ। ਤਾ ਦਿਨਾਨਗਰ ਦੇ ਸਾਹਮਣੇ ਫਲਾਈਓਵਰ ਤੋਂ ਪਹਿਲਾ ਹੀ ਗੱਡੀ ਜਿਹੜੀ ਆ ਫੁੱਟਪਾਥ ਤੇ ਚੜ ਗਈ ਔਰ ਇੱਕ ਪਲਟੀ ਤਾਂ ਜ਼ਰੂਰ ਖਾਦੀ ਆ ਪਰ ਥੋੜੀ ਜਿਹੀ ਟੇਢੀ ਹੋ ਕੇ ਸਿੱਧੀ ਹੋ ਗਈ ਬਚਾਅ ਹੋ ਗਿਆ ਤਾਂ ਜੇ ਕਿਤੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਤਾਂ ਗੱਡੀ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਤਾਂ ਫਿਰ ਇਹੜਾ ਦੇ ਵੀ ਸਟਾ ਲੱਗ ਜਾਣੀਆਂ ਸੀ ਭਰਾ ਕਹਿੰਦਾ ਕਿ ਇੱਕ ਵੀ ਛੱਟ ਕਿਸੇ ਦੇ ਨਹੀਂ ਲੱਗੀ ਔਰ ਗੱਡੀ ਵੀ ਜਿਹੜੀ ਆ ਸਿਰਫ ਇੱਕ ਸਾਈਡ ਤੋਂ ਡੈਮੇਜ ਹੋਈ ਆ ਬਾਕੀ ਬਚਾਅ ਹੋ ਗਿਆ ਤਾਂ ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਆ ਕਿ ਜਦੋਂ ਤੁਸੀਂ ਕੁਝ ਵੇਖ ਕੇ ਨਿਕਲਦੇ ਹੋ ਕੁਝ ਮੋਬਾਈਲ ਤੇ ਵੇਖਦੇ ਹੋ ਤਾਂ ਉਤੋਂ ਸਿੱਖਿਆ ਕਰੋ ਸਿੱਖਿਆ ਜ਼ਰੂਰ ਲਿਆ ਕਰੋ ਹੈ ਤਾਂ ਤੁਸੀਂ ਮਨੋਰੰਜਨ ਹੀ ਕਰਦੇ ਹੋ ਲੇਕਿਨ ਮਨੋਰੰਜਨ ਨਹੀਂ ਸਾਰਾ ਹੁੰਦਾ ਇਸ ਦੇ ਵਿੱਚ ਬਹੁਤ ਸਾਰੀਆਂ ਸਿੱਖਿਆ ਵਾਲੀਆਂ ਚੀਜ਼ਾਂ ਹੁੰਦੀਆਂ ਸਿੱਖਿਆ ਕਰੋ ਸਮੇਂ ਨਾਲ ਕੰਮ ਆਉਂਦਾ ਔਰ ਹੁਣ ਤੁਸੀਂ ਇਸ ਵੀਡੀਓ ਬਾਰੇ ਕਿਵੇਂ ਵੇਖਦੇ ਹੋ ਕਿ ਵਾਕੈ ਜੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਤਾਂ ਫੇਰ ਕਿੱਧਰ ਜਾਣਾ ਸੀ ਔਰ ਸਚਾਈ ਬੋਲੀ ਆ ਭਰਾ ਨੇ ਕਿ ਅੱਜ ਅਸੀਂ ਵੀਡੀਓ ਇੱਕ ਵੇਖੀ ਸੀ ਅੱਧਾ ਘੰਟਾ ਪਹਿਲਾਂ ਅਸੀਂ ਵੇਖੀ ਸੀ ਔਰ ਉਸ ਦੇ ਵਿੱਚ ਆਈ ਵੇਖਾ ਵੇਖੋ ਜੀ ਸਪੀਡ ਕਿੰਨੀ ਹੈ ਤੇ ਜੇ ਘਟ ਹੁੰਦੀ ਤਾਂ ਬਚਾਅ ਹੋ ਜਾਣਾ ਸੀ ਇਹਨਾਂ ਸਪੀਡ ਫੁੱਲ ਕੀਤੀ ਆਂਦਾ ਜਦੋਂ ਆਪਾਂ ਵੀ ਆਏ ਆ ਤਾਂ ਸਾਡੇ ਨਾਲ ਤੇ ਵੀ ਘਾੜੇ ਸਲੋ ਚੱਲੋ ਯਾਰ ਕੀ ਰੋਡ ਐ ਇੰਨੀ ਵੱਡੀ ਗਲਤੀ ਕਰਦੀ ਕੀ ਰੋਡ ਆ ਸਪੀਡ ਜਾਣੀ ਟਾਇਰ ਵੀ ਚੰਗੇ ਸੀ ਨਵੇਂ ਟਾਇਰ ਸੀ ਲੇਕਿਨ ਨਟ ਵੱਜਨ ਕਰਕੇ ਉਹ ਪਾਟ ਗਿਆ ਪਤਾ ਨਹੀਂ ਲੱਗਦਾ ਸਮੇਂ ਦਾ ਕਿ ਸਮਾਂ ਕਦੋਂ ਕਿੱਧਰ ਨੂੰ ਲੈ ਜਾਵੇ ਇਸ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਕਈ ਵਾਰ ਇਹੋ ਜੇ ਚਾਂਸ ਆ ਜਾਂਦੇ ਆ ਤੇ ਇਹਨਾਂ ਚਾਂਸਾਂ ਤੋਂ ਬਚੋ ਇਹਨਾ ਚਾਂਸਾਂ ਤੋਂ ਬਿਲਕੁਲ ਬਚ ਕੇ ਰਹੋ ਕਈ ਵਾਰ ਕੀ ਹੁੰਦਾ ਕਿ ਇਹੋ ਜਿਹਾ ਹਾਸਾ ਵਾਪਰ ਜਾਏ ਤੇ